ਬੇਟਾ ਕੀ ਨਾਮ ਤੁਹਾਡਾ? ਸਾਖਸ਼ੀ ਪੰਡਾ। ਇਹ ਕਿਹੜੀ ਜਗ੍ਹਾ ਹੈਗੀ ਆ? ਕੀਰਤੀ ਨਗਰ। ਇਹ ਕਿਹੜੀ ਗੇਮ ਦੇ ਵਿੱਚ ਆਪਾਂ ਮੈਡਲ ਜਿਹੜਾ ਜਿੱਤਿਆ ਹੈਗਾ? ਕਿੱਕ ਬਾਕਸਿੰਗ ਚ। ਇਹ ਕਦੋਂ ਹੋਈ ਇਹ ਜਿਹੜੀ ਗੇਮ ਕਿਹੜੀ ਜਗ੍ਹਾ ਤੇ? 23 ਤੋਂ 26 ਤਰੀਕ ਤੱਕ ਹੋਈ ਸੀ ਜੀ 16 ਵਿੱਚ ਹੋਈ ਸੀ ਮਾਰਥਲ ਪ੍ਰਦੇਸ਼ ਚ। ਇਹਦੇ ਵਿੱਚ ਕਿੰਨੇ ਕਿੰਨੇ ਪਾਰਟਿਸਪੈਂਟ ਹੋ ਸਕੇ? ਇੱਥੇ 올 ਇੰਡੀਆ ਆਏ ਸੀਗੇ। ਤੇ ਤੁਹਾਡਾ ਜਿਹੜਾ ਮੈਡਲ ਕਿੰਨੇ ਨੰਬਰ ਦਾ ਜਿੱਤੋ? ਫਰਸਟ। ਤੇ ਅਕਸਰ ਇਹ ਦੇਖਿਆ ਜਾਂਦਾ ਪਏ ਕਿ ਛੋਟੇ ਜਿਹੇ ਏਰੀਏ ਤੋਂ ਉੱਠ ਕੇ ਤੇ ਜਦੋਂ ਆਪਾਂ ਇੰਨੇ ਵੱਡੇ ਮੈਡਲ ਜਿੱਤਦੇ ਆ ਤਾਂ ਕਿਦਾਂ ਦਾ ਫੀਲ ਹੁੰਦਾ ਬਹੁਤ ਵਧੀਆ ਮਹਿਸੂਸ ਹੁੰਦਾ ਭਾਈ ਦੇ ਨਾਲ ਨਾਲ ਜਿੱਦਾਂ ਤੁਸੀਂ ਦੱਸਿਆ ਤੇ ਮੈਡਲ ਵੀ ਤੁਸੀਂ ਕਾਫੀ ਜਿੱਤੇ ਆ ਕਿੱਕ ਬੌਕਸਿੰਗ ਦੇ ਵਿੱਚ ਤੇ ਕਿੱਦਾਂ ਮੈਨੇਜ ਕਰਦੇ ਇਸ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਦੋਨਾਂ ਨੂੰ ਮੈਨੇਜ ਕਰਕੇ ਖੇਡਣਾ ਪੈਂਦਾ ਕਰਨਾ ਪੈਂਦਾ ਪਿਤਾ ਜੀ ਕੀ ਕਰਦੇ ਆ ਪਾਪਾ ਮੇਰੇ ਸਿਕਿਉਰਟੀ ਗਾਰਡ ਚ ਤੇ ਮਾਤਾ ਜੀ ਮੰਮੀ ਲੋਕਲ ਫੈਕਟਰੀ ਚ ਲੇਬਰ ਆ ਬ੍ਰਦਰ ਤੇ ਮੰਮੀ ਡੈਡੀ ਕਿ ਕਿਦਾਂ ਤੁਹਾਡੇ ਮਨ ਚ ਕਿਦਾਂ ਆਇਆ ਵੀ ਤੁਸੀਂ ਇਹ ਗੇਮ ਜਿਹੜੀ ਚੂਜ਼ ਕੀਤੀ ਆ ਮੈਂ ਤਾਂ ਪਾਪਾ ਤੋਂ 5-7 ਸਾਲ ਹੋ ਗਏ ਖੇਡਦੇ ਉਹ ਤੋਂ ਰੁਚੀ ਸੀਗਾ ਇੱਥੇ ਤੇ ਇਹਦੀ ਕੋਚਿੰਗ ਵੀ ਲੈ ਰਹੇ ਤੁਸੀਂ ਕਿਤੇ ਹਾਂਜੀ ਸਤ ਜੀ ਦਾ ਕੀ ਨਾਮ ਆ ਸ਼ੀਨਾ ਬੇਦੀ ਤੇ ਜਦੋਂ ਤੁਸੀਂ ਦੱਸਿਆ ਪਿਆ 16 ਤੋਂ ਤੁਸੀਂ ਮੈਡਲ ਜਿੱਤ ਕੇ ਆਏ ਆ ਤੇ ਹੁਣ ਤੱਕ ਕਿੰਨੇ ਕੁ ਪਾਰਟਿਸਪੈਂਟ ਤੁਸੀਂ ਕਰ ਚੁੱਕੇ ਆ ਤੇ ਕਿੰਨੇ ਕੁ ਮੈਡਲ ਆਪਾਂ ਜਿੱਤੇ ਆ ਹੁਣ ਤੱਕ ਹਾਲੇ ਤਾਂ 10-15 ਮੈਡਲ ਜਿੱਤ ਚੁੱਕੇ ਆ ਹਿਮਾਚਲ ਸੋਲਨ ਰਾਚੀ ਤੇ ਸੰਗਰੂਰ ਆ ਗਏ ਸਾਰੇ ਪਾਸੇ ਜਾ ਕੇ ਆਈਆਂ ਖੇਡ ਕੇ ਕਿੰਨੀਆਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਪੈਸੇ ਪੂਸੇ ਦਾ ਪ੍ਰੋਬਲਮ ਹੋ ਜਾਂਦਾ ਖੇਡਣ ਵੇਲੇ ਓਪਨ ਖੇਡਣਾ ਹੁੰਦਾ ਕੋਈ ਸਪான்ਸਰ ਨਹੀਂ ਮਿਲਦਾ ਤੇ ਸਰਕਾਰ ਵੱਲੋਂ ਕੋਈ ਸਹਾਇਤਾ ਹੋਵੇ ਜਾਂ ਕਿਸੇ ਸੰਸਥਾ ਵੱਲੋਂ ਅਜੇ ਤੁਹਾਨੂੰ ਕੋਈ ਸਹਾਇਤਾ ਦਿੱਤੀ ਨਹੀਂ ਆਜੇ ਤੱਕ ਕੋਈ ਸਹਾਇਤਾ ਨਹੀਂ ਮਿਲਿਆ ਤੇ ਤੁਸੀਂ ਜਿਹੜੀਆਂ ਸੰਸਥਾਵਾਂ ਜਿਨ੍ਹਾਂ ਪਲੇਅਰਸ ਨੂੰ ਅਡਾਪਟ ਕਰਦੀਆਂ ਜਾਂ ਉਹਨਾਂ ਦੀ ਹੈਲਪ ਕਰਦੀਆਂ ਜਾਂ ਸਰਕਾਰਾਂ ਹੈਲਪ ਕਰਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਉਹ ਮੈਨੂੰ ਵੀ ਹੈਲਪ ਕਰੇ ਵਧੀਆ ਕੋਚਿੰਗ ਦਿੱਤਾ ਜਾਵੇ ਇੰਟਰਨੈਸ਼ਨਲ ਖੇਡਣਾ ਚਾਹੁੰਨੀ ਆ ਪੰਜਾਬ ਸਰਕਾਰ ਵੱਲੋਂ ਖੇਡਾਂ ਬਤਨ ਪੰਜਾਬ ਦੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਆ ਕਾਫੀ ਸਾਲ ਹੋ ਚੁੱਕੇ 2-3 ਸਾਲ ਤੁਸੀਂ ਇਹਨਾਂ ਦੇ ਵਿੱਚ ਵੀ ਖੇਡ ਕੇ ਆਏ ਆ ਤੇ ਕਿਦਾਂ ਦਾ ਲੱਗਦਾ ਤੁਹਾਨੂੰ ਕਿਦਾਂ ਦਾ ਪ੍ਰਭਾਵ ਸਰਕਾਰ ਦਾ ਇਹ ਬਹੁਤ ਵਧੀਆ ਪ੍ਰਭਾਵ ਆ ਇਹਦੇ ਵਿੱਚ ਬਹੁਤ ਵਧੀਆ ਲੱਗਾ ਖੇਡ ਕੇ ਐਚਓ ਹੈਲਥ ਵੀ ਉਹ ਬੱਚਿਆਂ ਦੇ ਕਿਤੇ ਆ ਮੈਂ ਹੋਰ ਚਾਹੂੰਗੀ ਕਿ ਸਰਕਾਰ ਵੱਲੋਂ ਕਿ ਹੋਰ ਹੈਲਥ ਕੀਤੀ ਜਾਵੇ ਪਲੇਅਰਾਂ ਨੂੰ ਅੱਗੇ ਵਧਾਇਆ ਜਾਵੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਯੂਥ ਨੂੰ ਨਸ਼ਿਆਂ ਤੋਂ ਹਟ ਕੇ ਗੇਮਾਂ ਵੱਲ ਧਿਆਨ ਦੇ ਦਿੱਤਾ ਜਾਵੇ ਤੁਸੀਂ ਐਨਏ ਅਜ ਤੇ ਮੈਡਲ ਜਿੱਤੇ ਆ ਇਹਦੇ ਵਿੱਚ ਸਹਿਯੋਗ ਕਿਹਦਾ ਕਿਹਦਾ ਰਹਾ ਤੁਹਾਡੇ ਮੇਰੇ ਮੰਮੀ ਪਾਪਾ ਮੇਰੇ ਕੋਚ ਸਾਹਿਬ ਮੇਰੇ ਸਕੂਲ ਵੱਲੋਂ ਵੀ ਬਹੁਤ ਸਪੋਰਟ ਮੇਰੇ ਨੂੰ ਕੀਤਾ ਗਿਆ ਜਿਹੜਾ ਫਰੈਂਡ ਸਰਕਲ ਅਕਸਰ ਦੇਖਿਆ ਜਾਂਦਾ ਫਰੈਂਡ ਸਰਕਲ ਦਾ ਵੀ ਕਾफी ਸਹਿਯੋਗੰਦਾ ਤੁਹਾਡੇ ਦੋਸਤਾਂ ਦਾ ਇੱਕ ਸਹਿਯੋਗ ਰਿਹਾ ਹਾਂਜੀ ਬਿਲਕੁਲ ਜੀ ਉਹਨਾਂ ਨੇ ਬਹੁ ਮੈਨੂੰ ਕਿਹਾ ਕਿ ਹਾਂ ਖੇਡਣਾ ਚੇਹਰੇ ਸਪੋਰਟ ਬਹੁ ਕੀਤਾ ਭਾਈ ਭਾਜੀ ਕੀ ਨਾਂ ਜੀ ਮੇਰਾ ਨਾਂ ਜਗENDER ਪਾਲ ਤੁਸੀਂ ਕੀ ਲਗਦੇ ਸ਼ਾਖਸ਼ੀ ਤੇ ਮੈਂ ਇਹਨਾਂ ਦੇ ਪੜੋਸਤ ਰਹਿਣਾ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਬੱਚੀ ਬੜੀ ਹੁਸ਼ਿਆਰ ਆ ਪੜ੍ਹਨ ਲਿਖਣ ਚ ਵਧੀਆ ਆ ਕਿੱਡਾ ਪਾਰਟਿਸਪੀਟ ਕਰਦੀ ਆ ਔਰ ਕਿੱਡਾ ਕਿ ਇਹਦਾ ਚੰਗਾ ਇੰਟਰਸਟ ਆ ਨੈਸ਼ਨਲ ਲੈਵਲ ਸਟੇਟ ਲੈਵਲ ਸਾਰੇ ਖੇਡਦੀ ਆ ਜਿੱਦਾਂ ਕਿ ਸਾਖਸ਼ੀ ਜਿਹੜੀ ਮੈਡਲ ਜਿੱਤ ਕੇ ਆਈ ਆ ਹੋਰ ਵੀ ਮਹੱਲੇ ਦੇ ਵਿੱਚ ਬੱਚੇ ਆ ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਬਾਕੀਆਂ ਨੂੰ ਇਹ ਬੱਚਿਆਂ ਨੂੰ ਐਗਰੈਸ਼ਨ ਐਂਵਾਇਰਨਮੈਂਟ ਦੇਖ ਕੇ ਬੱਚੇ ਖੁਸ਼ ਹੁੰਦੇ ਨੇ ਬੱਚੇ ਜੇ ਯਾਰ ਲਿਕ ਪਾਰਟਿਸਪੇਟ ਕਰਾਣ ਨੂੰ ਕੰਦੇ ਨੇ ਕਿ ਤੁਸੀਂ ਵੀ ਕਰੋ ਅਸੀਂ ਵੀ ਕਰਾਂਗੇ ਇਹ ਬੱਚੀ ਵੀ ਇੰਟਰਸਟ ਕਰਦੀ ਹੈ ਬੱਚਿਆਂ ਨੂੰ ਉਹ ਅੱਗੇ ਤੋਰਨ ਲਈ ਉਹਨਾਂ ਨੂੰ ਵੀ ਪ੍ਰੇਰਣਾ ਦਿੰਦੀ ਹੈ ਇੱਕ ਪਾਸੇ ਆਪੇ ਬੱਚੀ ਆ ਖੇਡਾਂ ਦੇ ਵਿੱਚ ਮੈਡਲ ਜਿੱਤ ਰਹੀ ਆ ਤੇ ਇੱਕ ਪਾਸੇ ਕੁਝ ਬੱਚੇ ਜਿਹੜੇ ਨਸ਼ਿਆਂ 'ਚ ਪੈ ਜਾਂਦੇ ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੀਦਾ ਇਹ ਬੱਚੇ ਅੱਜਕੱਲ ਦੇ ਜਿਆਦਾਤਰ ਨਸ਼ਿਆਂ 'ਚ ਪੈ ਜਾਂਦੇ ਨੇ ਪਰ ਇਹ ਬੱਚੀ ਲੋਕਾਂ ਨੂੰ ਇਹ ਸਮਝਾਉਂਦੀ ਆ ਬੱਚਿਆਂ ਨੂੰ ਛੋਟਿਆਂ ਨੂੰ ਛਾਣੇ ਬੰਦਿਆਂ ਨੂੰ ਆਪ ਵੀ ਨਹੀਂ ਕੋਈ ਏਦਾਂ ਦੇ ਕੰਮ ਕਰਦੇ ਤੇ ਅਸਲ ਤੇ ਤਰ੍ਹਾਂ ਹੈ ਅੱਛੀ ਬੱਚੀ ਹੈ ਹਾਂ ਜੀ ਮਾਤਾ ਜੀ ਕੀ ਨਾ ਸਤਿਆ ਦੇਵੀ ਤੁਸੀਂ ਲੱਗਦੇ ਸ਼ਾਖੀ ਦੇ ਮੈਂ ਹੈ ਗਵੰਦਣਾ ਕੀ ਕਹਿਣਾ ਚਾਹੁੰਦੇ ਬੱਚੀ ਬਾਰੇ ਇਸ ਬੱਚੀ ਬਾਅਦ ਸੇ ਦੇਖੋ ਜਿੰਨੇ ਸਾਰਿਆਂ ਦੇ ਹੋ ਗਿਆ ਸਾਡੇ ਬੱਚਿਆਂ ਵਾਂਗੂ ਬੱਚੀ ਹੈ ਸਾਰਿਆਂ ਦੀ ਮਦਦ ਕਰਦੀ ਹੈ ਮਾਤਾ ਜੀ ਜਦੋਂ ਪਤਾ ਲੱਗਦਾ ਪੇ ਸਾਕਸ਼ੀ ਮੈਡਲ ਜਿੱਤ ਕੇ ਆਈ ਹੈ ਪਹਿਲਾਂ ਵੀ ਕਾਫੀ ਮੈਡਲ ਜਿੱਤੇ ਆ ਉਹਨਾਂ ਤੇ ਹੋਰ ਵੀ ਮੈਡਲ ਜਿੱਤ ਕੇ ਆਈ ਹੈ ਕਿੰਨੀ ਕੋ ਉਹਦਾ ਖੁਸ਼ੀ ਹੁੰਦੀ ਆ ਸਾਨੂੰ ਖੁਸ਼ੀ ਬਹੁਤ ਖੁਸ਼ੀ ਹੁੰਦੀ ਆ ਆਪਣੇ ਬੱਚਿਆਂ ਮੰਗੇ ਆ ਆਪਣੇ ਬੱਚਾ ਕਰਕੇ ਆ ਤੇ ਉਹ ਵੀ ਸੋਹਣੀ ਲੱਗਦੀ ਹੈ ਤੇ ਤੁਸੀਂ ਵੀ ਵਧਾਈਆਂ ਦੇਣ ਪਹੁੰਚੇ ਤੇ ਅੱਜ ਵੀ ਵਧਾਈਆਂ ਦੇਣ ਪਹੁੰਚੇ ਹੋ ਹਾਂਜੀ ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਖੇਡਾਂ ਨੂੰ ਛੱਡ ਕੇ ਪੜ੍ਹਾਈ ਨੂੰ ਛੱਡ ਕੇ ਗਲਤ ਰਸਤੇ ਤੇ ਪੈਂਦੇ ਉਹਨਾਂ ਦਾ ਅਸੀਂ ਪ੍ਰੇਅਰ ਕਰਨਾ ਚਾਹੁੰਦੇ ਆ ਅੱਜ ਭਾਜੀ ਕੀ ਨਾਮ ਤੁਹਾਡਾ ਜੀ ਜੀ ਮੇਰਾ ਨਾਮ ਦਨਜੇ ਪਾਂਦੇ ਆ ਸ मैं तो पहले तो सरकार को बोलो धन्यवाद करना चाहता हूँ की जो यहाँ पे पंजाब में खेल के लिए आगे किए हैं वो कुरी मेरी अच्छा खेलती है उसके लिए मैं सरकार से अपील भी करना चाहूंगा कि मेरे को आगे प्रोत्साहित करे मैं घरों बहुत उतना लाइक नहीं हूँ लेकिन फिर भी मेरे को ऐसे अपील करता हूँ मैं सरकार से कि मेरे को कुछ मुँण... आप क्या काम करते मैं एक सिक्योरिटी गार्ड का काम करता हूँ तो घर का खर्चा कैसे चलता है ज्यादा खर्चा वैसे होते सिक्योरिटी गार्ड से लेके जैसे होता है अपना उसी में गुजारा करना पड़ता है बड़ी मुश्किल से इसको मैं खेलने के लिए मैं भेजता हूँ सर मैं चाहता हूँ कि मेरी कोई हाई लेवल खेलने के लिए मेरे को सकार नहीं है संस्थाओं और सरकारों द्वारा अपील करना चाहता हूँ कि इसको हाई लेवल खेलने के लिए कुछ सहायता किया मेरे को सहायता किया जाए